ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਬੜੀਆਂ ਸਰਕਾਰਾਂ ਆਈਆਂ, ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ ਸਾਡਾ ਪਾਣੀ ਜਿਹੜੇ ਘਰਾਂ ਦਾ ਹੈ ਇੱਥੇ ਰਹਿੰਦਾ ਹੈ ਕਿ ਮਤਲਬ ਕੋਈ ਇੱਥੇ ਨਿਕਾਸ ਨਹੀਂ ਹੈ, ਕੋਈ ਛੱਪਰ ਨਹੀਂ ਹੈ। ਹਾਂ, ਜਿਹੜੀ ਵੀ ਸਰਕਾਰ ਆਂਦੀ ਹੈ, ਕੋਈ ਐਮਐਲਏ ਆਂਦਾ ਹੈ, ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ। ਫਿਰ ਮੁੜ ਤੋਂ ਵੋਟਾਂ ਲੈ ਕੇ ਮੁੜ ਤੋਂ ਇਸ ਪਿੰਡ ਦੀ ਤੇ ਪਰਤਦੇ ਨਹੀਂ, ਦੇਖਦੇ ਨਹੀਂ ਹੈ। ਜੇ ਅਸੀਂ ਕਿਸੇ ਵੀ ਵੱਲ ਜਾਈਏ ਜਾਂ ਸਰਪੰਚ ਵੱਲ ਜਾਈਏ, ਉਹ ਕਹਿ ਦਿੰਦੇ ਆ ਸਾਨੂੰ ਕਿ ਅਸੀਂ ਨਿਕਾਸ ਕਰਾਂਗੇ, ਅਸੀਂ ਗੱਲ ਕਰਾਂਗੇ, ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ, ਸਾਡੀ ਸੇਖਵਾਂ ਸਾਹਿਬ ਨਾਲ ਗੱਲ ਹੋਈ ਆ, ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ। ਅਸੀਂ ਬੜੇ ਦਿਨਾਂ ਤੱਕ ਅਸੀਂ ਜਾਂਦੇ ਰਹੇ, ਉਹਨਾਂ ਦੇ ਕੋਲ ਵੀ ਜਾਂਦੇ ਰਹੇ ਆ, ਸੇਖਵਾਂ ਸਾਹਿਬ ਦੇ ਘਰ ਵੀ ਜਾਂਦੇ ਰਹੇ ਆ ਕਿ ਸਾਡਾ ਸਰ ਕੋਈ ਹੱਲ ਕਰੋ। ਉਹ ਕਹਿ ਦਿੰਦੇ ਰਹੇ ਸਾਨੂੰ ਕਿ ਕੋਈ ਗੱਲ ਨਹੀਂ, ਤੁਹਾਡੇ ਪਿੰਡ ਦਾ ਅਸੀਂ ਹੱਲ ਕਰਾਂਗੇ, ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਇਸ ਗੱਲ ਦਾ।
ਅਹ ਕਿੰਨਾ ਕੁ ਚਿਰ ਹੋ ਗਿਆ ਪਾਣੀ ਖੜਦੇ ਨੂੰ?
ਇੱਥੇ ਸਰ ਸੋਲਾਂ ਸਾਲ ਹੋ ਚੱਲੇ ਆ ਪਾਣੀ।
ਸੋਲਾਂ ਸਾਲ ਤੋਂ ਲਗਾਤਾਰ ਇੱਦਾਂ ਪਾਣੀ ਖੜਦਾ।
ਹਾਂਜੀ, ਲਗਾਤਾਰ ਇਸ ਤਰ੍ਹਾਂ ਹੈ।
ਤੇ ਇੱਥੋਂ ਛੱਪੜ ਕਿੰਨੀ ਦੂਰੀ ਤੇ ਆ? ਤੇ ਅਹ,
ਪਿੰਡ ਦੇ ਵਿੱਚ ਉਹ ਇੱਥੇ ਕੋਈ ਛੱਪਰ ਨਹੀਂ ਹੈ, ਥੋੜਾ ਜਿਹਾ ਛੱਪੜ ਸੀ, ਉਹ ਵੀ ਪੂਰ ਚੁੱਕਿਆ ਹੈ, ਕੋਈ ਛੱਪਰ ਨਹੀਂ ਹੈ।
ਕੋਈ ਛੱਪੜ ਨਹੀਂਗਾ।
ਨਹੀਂ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਹ, ਅੱਜ ਦੀ ਸਰਕਾਰਾਂ ਨੂੰ?
ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਨੇ ਆ ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਬੜਾ ਨਿਕਾਸ ਕੀਤਾ ਹੈ, ਕੀ ਨਿਕਾਸ ਕੀਤਾ ਹੈ? ਕੋਈ ਨਿਕਾਸ ਨਹੀਂ ਹੋਇਆ ਪਿੰਡ ਦਾ। ਪਿੰਡ ਦਾ ਇੰਨਾ ਬੁਰਾ ਹਾਲ ਹੈ ਕਿ ਇੱਥੋਂ ਦੇ ਅਸੀਂ ਲੰਘ ਨਹੀਂ ਸਕਦੇ। ਜੇ ਕੋਈ ਸਾਡੇ ਘਰ ਕੋਈ ਗੈਸਟ ਵੀ ਆਂਦਾ ਹੈ ਤੇ ਉਹ ਵੀ ਇਹੀ ਚੀਜ਼ ਕਹਿੰਦਾ ਹੈ ਕਿ ਇਹ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ, ਇੱਥੇ ਕੋਈ ਸਰਕਾਰ ਨਹੀਂ, ਇੱਥੇ ਕੋਈ ਮੈਂਬਰ ਨਹੀਂ, ਇੱਥੇ ਕੋਈ ਪੰਚਾਇਤ ਨਹੀਂ ਹੈ। ਸਾਡੀ ਪੰਚਾਇਤ ਵੀ ਨਹੀਂ ਗੱਲ ਸੁਣਦੀ। ਅਸੀਂ ਇਸੇ ਚੀਜ਼ ਦੀ ਮੰਗ ਕਰਦੇ ਹਾਂ ਕਿ ਸਾਡੀ ਪਿੰਡ ਦਾ ਨਿਕਾਸ ਹੋਏ, ਸਾਨੂੰ ਛੱਪੜ ਮਿਲੇ ਜਿੱਥੇ ਅਸੀਂ ਆਪਣੇ ਘਰਾਂ ਦਾ ਪਾਣੀ ਸੁੱਟ ਸਕੀਏ। ਸਾਡੇ ਘਰ ਵਿੱਚ ਜਦੋਂ ਬਾਰਿਸ਼ ਪੈਂਦੀ ਹੈ, ਸਾਰਾ ਪਾਣੀ ਸਾਡੇ ਘਰਾਂ ਨੂੰ ਆਉਂਦਾ ਹੈ। ਜਦੋਂ ਬੱਚੇ ਸਕੂਲ ਜਾਂਦੇ ਨੇ, ਇਨਫੈਕਸ਼ਨ ਹੁੰਦੀ ਹੈ, ਬੱਚੇ ਕਈ ਛੋਟੇ ਬੱਚੇ ਵਿੱਚ ਪਾਣੀ 'ਚ ਡਿੱਗ ਵੀ ਪੈਂਦੇ ਆ, ਬਜ਼ੁਰਗ ਵੀ ਡਿੱਗ ਪੈਂਦੇ ਆ। ਇੱਥੋਂ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਅਸੀਂ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਰਹਿ ਰਹੇ, ਅਸੀਂ ਪੂਰੀ ਗੰਦਗੀ ਵਿੱਚ ਰਹਿ ਰਹੇ ਹਾਂ ਜੀ। ਬਹੁਤ ਜ਼ਿਆਦਾ ਬੱਚਿਆਂ ਨੂੰ ਇਨਫੈਕਸ਼ਨ ਹੋਈ ਹੈ, ਖੁਦ ਮੈਨੂੰ ਵੀ ਇਸ ਚੀਜ਼ ਤੋਂ ਇਨਫੈਕਸ਼ਨ ਹੋ ਗਈ ਹੈ ਕਿ ਅਸੀਂ ਇਸ ਗੰਦੇ ਪਾਣੀ 'ਚ ਰਹਿ ਰਹੇ ਹਾਂ। ਗਟਰਾਂ ਦਾ ਪਾਣੀ ਆਉਂਦਾ ਹੈ, ਸਾਰਾ ਘਰ ਦਾ ਪਾਣੀ ਆਉਂਦਾ ਹੈ, ਕੋਈ ਨਿਕਾਸ ਨਹੀਂ ਹੈ ਇੱਥੇ। ਕਿਸੇ ਵੀ ਪੰਚਾਇਤ ਨੇ ਕੋਈ ਵੀ ਨਿਕਾਸ ਨਹੀਂ ਹੈ ਕੀਤਾ ਇੱਥੇ।
ਜੋ ਸਾਡੇ ਪਿੰਡ ਦਾ ਹੱਲ ਹੋਣਾ ਚਾਹੀਦਾ ਵਾ। ਇੱਥੇ ਇੱਥੇ ਬਹੁਤ ਗੰਦਗੀ ਹੋ ਗਈ, ਬਹੁਤ ਮਾੜਾ ਕੰਮ ਹੋ ਗਿਆ ਵਾ। ਆਹ ਕੋਈ ਕੰਮ ਥੋੜਾ ਵਾ? ਸਾਰੇ ਪਿੰਡਾਂ 'ਚ ਬੜੀ ਸ਼ਾਂਤੀ ਆ, ਸਾਰੇ ਪਿੰਡਾਂ 'ਚ ਸੜਕਾਂ ਬਣੀਆਂ ਨੇ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਤੇ ਤੁਸੀਂ ਮਿਹਰਬਾਨੀ ਕਰਕੇ ਤੇ ਵੇਖ ਲਓ ਪਿੰਡ ਦਾ ਆਣ ਕੇ, ਇੱਥੇ ਹਾਲ ਵੇਖੋ ਕੀ ਹਾਲ ਹੋਣ ਡਿਆ ਵਾ। ਜੇ ਕੋਈ ਬੱਚਾ ਡੁੱਬ ਗਿਆ ਤੇ ਤੁਹਾਡੇ ਜੁੰਮੇ ਲਾਉਣੇ ਜੋ। ਇਹ ਵੇਖ ਲਓ ਤੁਸੀਂ ਆਪਣੀ ਵੇਖ ਲਓ ਮਰਜ਼ੀ। ਜੇ ਬੱਚਾ ਕੋਈ ਮਰ ਗਿਆ ਜਾਂ ਡੁੱਬ ਗਿਆ ਇੱਥੇ ਤੇ ਤੁਹਾਡੇ ਤੇ ਅਟੈਕ ਆਉਣੇ ਜੋ। ਵੇਖ ਸਕਦੇ ਜੋ ਤੁਸੀਂ ਆਣ ਕੇ ਆਣ ਕੇ ਪਾਣੀ ਚੋਂ ਤੁਹਾਨੂੰ ਲੰਘਾ ਦਿੰਨੇ ਆ। ਸ਼ੱਕ ਵੇਖ ਲਓ।
ਬੀਬੀ, ਕਿੰਨਾ ਕੁ ਚਿਰ ਹੋ ਗਿਆ ਪਾਣੀ ਖੜਦੇ ਨੂੰ?
ਪਾਣੀ ਖੜਦੇ ਨੂੰ ਬੜਾ ਚਿਰ ਹੋ ਗਿਆ ਵਾ। ਸਾਡੀ ਜਿਉਂ ਹੋਸ਼ ਆਉਣੇ ਆਏ ਆਈ ਉਹਨਾਂ ਦਾ ਪਾਣੀ ਖੜਾ ਵਾ।
ਠੀਕ ਹੈ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਿਹਰਬਾਨੀ ਕਰਕੇ ਤੇ ਜੇ ਕਰ ਸਕਦੇ ਹੱਲ ਤੇ ਕਰ ਦਿਓ।
ਕੀ ਕਹਿਣਾ ਚਾਹੋਗੇ?
ਇਹ ਜੀ ਪਿੰਡ ਵਾਸੀਆਂ ਦਾ ਬਹੁਤ ਵੱਡਾ ਮਸਲਾ ਵਾ। ਅਸੀਂ ਜਿਵੇਂ ਸੱਤ ਅੱਠ ਮਹੀਨੇ ਹੋ ਗਏ ਆ ਸਰਪੰਚ ਬਣਿਆ ਨੂੰ ਮੈਨੂੰ, ਮੈਂ ਜੰਗੀ ਪੱਧਰ ਤੇ ਮਤਲਬ ਇਹਦਾ ਸੋਧ ਕਰ ਰਿਹਾ ਵਾਂ ਵੀ ਕਿਸੇ ਨਾ ਕਿਸੇ ਬੰਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਨਾਲ ਕੁਝ ਮਰਲੇ ਜਗ੍ਹਾ ਵਾ ਜਿਹੜੀ ਉਹ ਮਿੱਟੀ ਸੁੱਟ ਕੇ ਤੇ ਉਹ ਪੂਰ ਦਿੱਤੀ ਗਈ ਆ। ਬਹੁਤੀ ਪ੍ਰੋਬਲਮ ਉਹਦੀ ਵਜ੍ਹਾ ਕਰਕੇ ਆਈ ਆ। ਅਸੀਂ ਪਿੰਡ ਵਾਸੀਆਂ ਨੂੰ ਵੀ ਮੈਂ ਕਾਫੀ ਵਾਰੀ ਕਿਹਾ ਵੀ ਚਲੋ ਸੇਖਵਾਂ ਸਾਹਿਬ ਕੋਲ ਚੱਲੀਏ। ਮੈਂ ਹੁਣ ਸਪੈਸ਼ਲ ਤੌਰ ਦੇ ਉੱਤੇ ਕੱਲ ਸੇਖਵਾਂ ਸਾਹਿਬ ਦੇ ਬੰਦੇ, ਉਹਨੇ ਸੇਖਵਾਂ ਸਾਹਿਬ ਨੇ ਡਿਊਟੀ ਲਾਈ ਆ, ਮੌਕਾ ਵੇਖਣ ਤੇ ਰੱਖੇ ਆ। ਉਹ ਮੌਕਾ ਵੇਖ ਕੇ ਕੁਝ ਨਾ ਕੁਝ ਇਹਦਾ ਹੱਲ ਜ਼ਰੂਰ ਕਰਨਗੇ ਪਾਣੀ ਦਾ। ਇਹ ਮੇਰੇ ਕੋਈ ਨੌਲੇਜ ਵਿੱਚ ਨਹੀਂ ਆ, ਇਹ ਤੁਹਾਡੇ ਥਰੂ ਹੀ ਮੈਨੂੰ ਪਤਾ ਲੱਗਾ ਵਾ। ਦੂਜੀ ਗੱਲ, ਇਹ ਪਿੰਡ ਵਾਲਿਆਂ ਨੇ ਕੁਝ ਨਹੀਂ ਮੈਨੂੰ ਇਹਦੇ ਬਾਰੇ ਦੱਸਿਆ ਕਿ ਮਤਲਬ ਉਹਦੇ ਵਾਲੇ ਦੇ ਲਾਗੇ ਤਾਰਾਂ ਨੇ ਇਦਾਂ, ਉਹ ਜ਼ਰੂਰ ਕਰਾਵਾਂਗੇ ਹੱਲ ਅਸੀਂ। ਦੂਸਰਾ ਪਾਣੀ ਦਾ ਜਿਹੜਾ ਮਸਲਾ ਵਾ, ਪਿੰਡ ਵਾਸੀਆਂ ਨੂੰ ਵੀ ਜ਼ਰੂਰ ਚਾਹੀਦਾ ਵਾ ਕਿ ਛੇਤੀ ਨਾਲ ਪੱਤਰਕਾਰ ਬੁਲਾ ਕੇ ਜ਼ਰੂਰ ਇਹ ਕਹਿੰਦੇ ਆ ਕਿ ਮਤਲਬ ਆ ਛੇਤੀ ਨਾਲ ਹੱਲ ਹੋ ਜੇ, ਪਰ ਮੇਰਾ ਸਹਿਯੋਗ ਦੇਣ। ਮੈਂ ਇਹਨਾਂ ਨੂੰ ਕਾਫੀ ਵਾਰੀ ਅਨਾਊਂਸਮੈਂਟ ਕਰਕੇ ਵੀ ਕਿਹਾ ਵਾ ਸਪੀਕਰ ਦੇ ਵਿੱਚ ਵੀ ਇਕੱਠੇ ਹੋ ਗਏ ਤੇ ਚਲੋ ਮੇਰੇ ਨਾਲ ਸੇਖਵਾਂ ਸਾਹਿਬ ਨੂੰ ਕਹੀਏ ਤੇ, ਪਰ ਮੈਂ ਆਪਣੇ ਲੈਵਲ ਤੇ ਅੱਗੇ ਵੀ ਮੈਂ ਇੱਕ ਵਾਰੀ ਤੁਹਾਨੂੰ ਦੱਸ ਚੁੱਕਾ ਵਾਂ ਕਿ ਮੈਂ ਬੁਲਾ ਰਿਹਾ ਬੰਦੇ, ਸੇਖਵਾਂ ਸਾਹਿਬ ਨੇ ਡਿਊਟੀ ਲਾਈ ਆ ਬੰਦਿਆਂ ਦੀ ਵੀ ਮੌਕਾ ਵੇਖ ਕੇ ਆਓ। ਉਹ ਕੱਲ ਆਏ ਸੀਗੇ ਇੱਥੇ ਪਿੰਡ ਦੇ ਵਿੱਚ, ਪਰ ਮੈਂ ਇੱਥੇ ਨਾ ਹੋਣ ਕਰਕੇ ਉਹ ਫੇਰ ਕੱਲ ਦਾ ਟਾਈਮ ਉਹਨਾਂ ਕੋਲ ਲਿਆ ਵਾ, ਜਾਂ ਐਤਵਾਰ ਹੋਣ ਕਰਕੇ ਉਹ ਨਹੀਂ ਆਏ। ਕੱਲ ਸੋਮਵਾਰ ਜ਼ਰੂਰ ਆਉਣਗੇ, ਉਹ ਆ ਕੇ ਮੌਕਾ ਵੇਖ ਕੇ ਸੇਖਵਾਂ ਸਾਹਿਬ ਨੂੰ ਦੱਸਣਗੇ। ਦੂਜੀ ਗੱਲ ਇਹ ਆ ਕਿ ਜਿਹੜਾ ਪਹਿਲੇ ਸਰਪੰਚ ਨੇ ਉਹ ਛੱਪੜ ਪੂਰਿਆ ਵਾ, ਉਹਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਈ ਆ। ਜਿੱਧਰ ਉਹਨੇ ਪਾਣੀ ਸੁੱਟਿਆ ਵਾ, ਉਹਨਾਂ ਦੂਜੀ ਪਾਰਟੀ ਵਾਲਿਆਂ ਉਹ ਕੇਸ ਕਰ ਦਿੱਤਾ ਵਾ। ਉਹ ਕੇਸ ਕਰਨ ਕਰਕੇ ਬਹੁਤੀ ਵੱਡੀ ਪ੍ਰੋਬਲਮ ਆਈ ਆ ਤੇ ਗਾੜੀ ਉਹਨਾਂ ਨੇ ਮਿੱਟੀ ਸੁੱਟ ਕੇ ਤੇ ਉਹ ਬ- ਬੰਦ ਕਰ ਦਿੱਤਾ ਵਾ। ਨਾ ਇਹਦੇ ਪਿੰਡ ਵਾਲੇ ਮੇਰੇ ਨਾਲ ਇਹ ਤੁਰ ਰਹੇ ਆ ਵੀ ਗਾੜੀ ਜਿੱਥੇ ਮਿੱਟੀ ਸੁੱਟ ਕੇ ਉਹਨਾਂ ਨੇ ਬੰਦ ਕੀਤਾ, ਉਹਨੂੰ ਖੋਲਿਆ ਜਾਵੇ। ਇੱਕ ਖੋਲਣ ਦੀ ਬਜਾਏ ਉਹ ਪਿੰਡ ਵਾਲੇ ਵੀ ਨਾਲ ਇੱਕ ਮਜ਼ਾਕ ਜਿਹੇ ਤੌਰ ਦੇ ਉੱਤੇ ਗੱਲਾਂ ਕਰ ਰਹੇ ਆ, ਪਰ ਸਹਿਯੋਗ ਨਹੀਂ ਦੇ ਰਹੇ। ਮੈਂ ਇੱਕ ਜੰਗੀ ਪੱਧਰ ਤੇ ਚਾਹੁੰਦਾ ਕਿ ਮੈਨੂੰ ਮੌਕਾ ਮਿਲਿਆ ਵਾ ਤੇ ਮੈਂ ਇਹ ਪਾਣੀ ਦਾ ਹੱਲ ਕਰਾਂ। ਹੋਰ ਵੀ ਮਸਲੇ ਜਿਹੜੇ ਆ ਮੈਨੂੰ ਦੱਸਣ ਤੇ ਮੈਂ ਵੱਧ ਤੋਂ ਵੱਧ ਪਿੰਡ ਦਾ ਜਿਹੜਾ ਵਾ ਹੱਲ ਕਰ ਸਕਾਂ, ਡਿਵੈਲਪਮੈਂਟ ਕਰਾ ਸਕਾਂ।